ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ, ਪਤਾ ਲੁਧਿਆਣਾ, ਕਾਸਟ ਰਾਮਗੜ੍ਹੀਆ, ਗੋਤ ਰਾਜੜ ਮਠਾੜ, ਉਮਰ 12/12/1985, ਕੱਦ 5 ਫੁੱਟ 9 ਇੰਚ, ਪੜ੍ਹਾਈ ਡਿਪਲੋਮਾ ਮਕੈਨੀਕਲ, ਭਰਾ ਇੱਕ ਏ ਜੀ। ਪਿਤਾ ਰਿਟਾਇਰ ਪ੍ਰਿੰਸੀਪਲ ਕਨਵੈਂਟ ਸਕੂਲ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ assistant engineering, private limited firm, salary 30,000 ਏ। ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਹੋਵੇ, ਸਿੰਪਲ ਮੈਰਿਜ ਕਰਨੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਚਿਨ ਕੁਮਾਰ, ਪਤਾ ਮਲੇਰਕੋਟਲਾ, ਗੋਤ ਗਰਗ, ਉਮਰ 11/2/1993, ਜਨਮ ਟਾਈਮ 3:45 AM, ਜਨਮ ਸਥਾਨ ਸਮਰਾਲਾ, ਕੱਦ 5 ਫੁੱਟ 10 ਇੰਚ, ਪੜ੍ਹਾਈ ਬੀਏ ਪਾਸ, ਭੈਣਾਂ ਦੋ ਨੇ, ਇੱਕ ਮੈਰਿਡ ਏ, ਨੋ ਡਰਿੰਕ, ਨੋ ਸਮੋਕਿੰਗ ਤੇ ਕੰਮ ਏ ਜੀ ਇਹਨਾਂ ਦਾ ਕਰਿਆਨਾ shop, good business, good property। ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਜਨਰਲ ਕਾਸਟ ਹੀ ਇਹਨਾਂ ਨੂੰ ਸੰਪਰਕ ਕਰੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ, ਕਾਸਟ ਜੱਟ ਸਿੱਖ, ਗੋਤ ਪਰਨੰਗ, ਉਮਰ 2001, ਕੱਦ 5 ਫੁੱਟ 10 ਇੰਚ, ਭੈਣ ਨੋ ਤੇ ਭਰਾ ਇੱਕ ਏ ਜੀ, ਮੈਰਿਡ ਏ। ਪਿਤਾ ਆਰਮੀ ਤੋਂ ਰਿਟਾਇਰ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ 3 ਕਿੱਲੇ ਜ਼ਮੀਨ ਏ, ਅਕਾਊਂਟੈਂਟ ਜੌਬ, ਸੈਲਰੀ 20,000 ਪਲੱਸ ਤੇ ਸਾਰੀ ਫੈਮਿਲੀ ਵੈਸ਼ਨੋ ਏ। ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਸੰਸਕਾਰੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਸ਼ਾਰਟ ਟਾਈਮ ਡਿਵੋਰਸਡ, ਪਤਾ ਜਲੰਧਰ, ਕਾਸਟ ਰਵਿਦਾਸੀਆ, ਉਮਰ 32 ਸਾਲ, ਕੱਦ 5 ਫੁੱਟ 7 ਇੰਚ, ਪੜ੍ਹਾਈ 10 ਪਾਸ ਤੇ ਭਰਾ ਇੱਕ ਏ, ਅਨਮੈਰਿਡ ਏ, ਭੈਣਾਂ ਦੋ ਨੇ, ਮੈਰਿਡ ਨੇ। ਮਾਤਾ ਪਿਤਾ ਐਕਸਪਾਇਰ ਨੇ, ਵੈਸ਼ਨੋ ਪਰਿਵਾਰ ਏ।
ਕੰਮ ਏ ਜੀ ਇਹਨਾਂ ਦਾ ਲੜਕਾ 10 ਸਾਲ ਤੋਂ ਦੁਬਈ ਦੇ ਵਿੱਚ ਸੁਪਰਵਾਈਜ਼ਰ ਏ ਤੇ ਆਮਦਨ 70,000 ਏ, ਵਧੀਆ ਘਰ ਏ ਤੇ ਹੁਣ ਮੁੰਡਾ ਇੰਡੀਆ ਆਇਆ ਹੋਇਆ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਸਿੰਪਲ ਮੈਰਿਜ ਕਰਨੀ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ, ਕਾਸਟ ਮਜ਼੍ਹਬੀ ਸਿੱਖ, ਗੋਤ ਲੱਧਰ, ਉਮਰ 12/2/2000, ਕੱਦ 5 ਫੁੱਟ 3 ਇੰਚ, ਪੜ੍ਹਾਈ ਪਲੱਸ 2 ਪਾਸ, ਇੰਜੀਨੀਅਰਿੰਗ ਡਿਪਲੋਮਾ, ਭਰਾ ਇੱਕ SBI bank manager, ਪਿਤਾ ਨਵਜੋਤ ਸਿੰਘ ਇੰਡੀਅਨ ਰੇਲਵੇ ਜੌਬ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਲੜਕੀ ਬਿਊਟੀ ਪਾਰਲਰ ਦਾ ਕੰਮ ਵੀ ਜਾਣਦੀ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਸਰਕਾਰੀ ਜੌਬ ਤੇ ਹੋਵੇ ਜਾਂ ਫਿਰ ਆਪਣਾ ਚੰਗਾ ਬਿਜ਼ਨਸ ਹੋਵੇ, ਫੈਮਿਲੀ ਛੋਟੀ ਹੋਵੇ ਤੇ ਜਾਤ ਪਾਤ ਦਾ ਕੋਈ ਚੱਕਰ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ, ਨਿਊਜ਼ੀਲੈਂਡ ਪੀਆਰ ਲੜਕੀ, ਉਮਰ 1992, ਕੱਦ 5 ਫੁੱਟ 3 ਇੰਚ ਤੇ ਪੜ੍ਹਾਈ plus 2 pass, non medical, plus 7 band, accounting degree, New Zealand University। ਕੰਮਕਾਰ ਏ ਜੀ ਇਹਨਾਂ ਦਾ PG diploma immigration advice from New Zealand college level 7। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਪੜ੍ਹਿਆ ਲਿਖਿਆ ਤੇ ਬਿਜ਼ਨਸਮੈਨ ਹੋਵੇ, ਉਮਰ 27 ਤੋਂ 33 ਦੇ ਵਿੱਚ ਹੋਵੇ ਤੇ ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਤਲਵਿੰਦਰ ਸਿੰਘ ਸੰਧੂ, ਪਤਾ ਨਵਾਂ ਸ਼ਹਿਰ, ਕਾਸਟ ਜੱਟ ਸਿੱਖ, ਉਮਰ 31 ਸਾਲ, ਕੱਦ 5 ਫੁੱਟ 7 ਇੰਚ, ਵੈਸ਼ਨੋ ਪਰਿਵਾਰ, ਪੜ੍ਹਾਈ ਪਲੱਸ 2 ਪਾਸ, ਕੰਮ ਏ ਜੀ ਇਹਨਾਂ ਦਾ ਇਲੈਕਟ੍ਰੋਨਿਕ ਐਂਡ ਸਮਰਸੀਬਲ ਮੋਟਰ ਦੁਕਾਨ, ਵਧੀਆ ਘਰ ਤੇ ਆਮਦਨ ਤੇ ਪਰਿਵਾਰ ਦੀ ਮੰਗ ਏ ਜੀ ਘਰੇਲੂ ਸੁੰਦਰ ਪੜ੍ਹੀ ਲਿਖੀ ਵੈਸ਼ਨੋ ਪਰਿਵਾਰ ਦੀ ਲੜਕੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਦੀਪ ਸਿੰਘ, ਕਾਸਟ ਜੱਟ ਸਿੱਖ, ਗੋਤ ਗੁਰਾਇਆ, ਉਮਰ 11/12/1992, ਕੱਦ 5 ਫੁੱਟ 7 ਇੰਚ, ਪੜ੍ਹਾਈ BCA MCA, ਭਰਾ ਇੱਕ ਏ, ਪਿਤਾ cable operator, Fastway distributor and internet service provider, partner with BSNL Net Plus, ਮਾਤਾ ਸ਼ਾਪਕੀਪਰ ਐਂਡ ਹੋਮਮੇਕਰ ਤੇ ਕੰਮ ਏ ਜੀ ਇਹਨਾਂ ਦਾ 7 year experience in IT, working in Oracle as cloud engineering। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਹੋਵੇ, ਗੌਰਮੈਂਟ ਜੌਬ ਕਰਦੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ।
ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਤਲਾਕਸ਼ੁਦਾ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 1996, ਕੱਦ 6 ਫੁੱਟ, ਪੜ੍ਹਾਈ ਬੀਏ ਪਾਸ ਤੇ ਕੰਮ ਏ ਜੀ 3 ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਪੀਆਰ ਹੋਵੇ, ਕਾਸਟ ਨੋ ਬਾਰ, ਰੀਅਲ ਮੈਰਿਜ ਕਰਨੀ ਹੈ। ਜੇ ਕੋਈ ਲੜਕੀ ਪੈਸੇ ਮੰਗਦੀ, ਪਰਿਵਾਰ ਉਹ ਵੀ ਦੇਵੇਗਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਦਰਪਾਲ ਗਰਗ, ਪਤਾ ਜ਼ਿਲ੍ਹਾ ਪਟਿਆਲਾ, ਕਾਸਟ ਬਾਣੀਆ, ਉਮਰ 23/9/1996, ਜਨਮ ਟਾਈਮ 6:30 ਤੋਂ 7 AM, ਕੱਦ 5 ਫੁੱਟ 10 ਇੰਚ, ਭੈਣ ਇੱਕ ਮੈਰਿਡ ਏ, ਪਿਤਾ ਤਰਲੋਕ ਚੰਦ ਤੇ ਮਾਤਾ ਨੀਨਾ ਰਾਣੀ। ਕੰਮ ਏ ਜੀ ਇਹਨਾਂ ਦਾ traders, PVC flex wholesaler, income 50 plus. ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪਰਿਵਾਰ ਦੀ, ਪੜ੍ਹੀ ਲਿਖੀ, ਘਰੇਲੂ ਹੋਵੇ, ਜਾਤੀ ਬੰਧਨ ਕੋਈ ਨਹੀਂ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਪ੍ਰਭਜੋਤ ਸਿੰਘ, ਪਤਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਕਲਾਰ, ਉਮਰ 30 ਸਾਲ, ਕੱਦ 5 ਫੁੱਟ 11 ਇੰਚ, ਭਰਾ ਬਾਹਰ ਕੰਟਰੀ ਦੇ ਵਿੱਚ ਮੈਰਿਡ ਏ ਜੀ। ਕੰਮ ਏ ਜੀ ਇਹਨਾਂ ਦਾ ਲੜਕਾ ਮਨੀਲਾ ਫਿਲਪਾਈਨ ਕੰਟਰੀ ਦੇ ਵਿੱਚ ਏ ਤੇ 4 ਕਿੱਲੇ ਜ਼ਮੀਨ ਏ, ਵਧੀਆ ਘਰ ਪਰਿਵਾਰ ਏ। ਪਰਿਵਾਰ ਦੀ ਮੰਗ ਏ ਜੀ ਕੁੜੀ ਘਰੇਲੂ, ਪੜ੍ਹੀ ਲਿਖੀ, ਪਲੱਸ 2 ਪਾਸ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਜਲੰਧਰ ਤੇ ਕਪੂਰਥਲਾ ਜ਼ਿਲ੍ਹਾ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਉਮਰ 40 ਸਾਲ, ਕੱਦ 5 ਫੁੱਟ 7 ਇੰਚ, ਫੈਮਿਲੀ ਕੈਨੇਡਾ ਦੇ ਵਿੱਚ ਜੀ, ਲੜਕਾ ਇੰਡੀਆ ਦੇ ਵਿੱਚ। ਮੁੰਡਾ ਤਲਾਕਸ਼ੁਦਾ ਏ, ਬਿਨਾਂ ਬੱਚੇ ਦੇ। ਕੰਮਕਾਰ ਏ ਜੀ ਇਹਨਾਂ ਦਾ 4 ਕਿੱਲੇ ਜ਼ਮੀਨ ਏ, ਬਹੁਤ ਵਧੀਆ ਘਰ ਪਰਿਵਾਰ ਏ। ਪਰਿਵਾਰ ਦੀ ਮੰਗ ਏ ਜੀ ਕੁੜੀ ਕਿਸੇ ਵੀ ਕੰਟਰੀ ਦੇ ਵਿੱਚ ਪੀਆਰ ਹੋਵੇ ਜਾਂ ਫਿਰ ਇੰਡੀਆ ਦੀ, ਨਰਸ ਜਾਂ ਫਿਰ ਬੀਏ ਕੀਤੀ ਹੋਵੇ। ਬਾਹਰ ਜਾਣ ਦਾ ਖਰਚਾ ਸਾਰਾ ਮੁੰਡੇ ਦੇ ਵੱਲੋਂ ਹੋਵੇਗਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ, ਤਲਾਕਸ਼ੁਦਾ, ਪਤਾ ਜ਼ਿਲ੍ਹਾ ਮੋਹਾਲੀ, ਕਾਸਟ ਰਾਮਦਾਸੀਆ ਸਿੱਖ, ਉਮਰ 27/4/1987, ਕੱਦ 5 ਫੁੱਟ 11 ਇੰਚ, ਪੜ੍ਹਾਈ B Pharmacy, MBA, BSc nursing from USA। ਭਰਾ ਇੰਗਲੈਂਡ ਦੇ ਵਿੱਚ ਜੀ। ਕੰਮਕਾਰ ਇਹਨਾਂ ਦਾ working as RN in hospital California। ਮੁੰਡਾ ਅਮਰੀਕਾ ਦੇ ਵਿੱਚ ਪੱਕਾ ਏ। ਪਰਿਵਾਰ ਦੀ ਮੰਗ ਏ ਜੀ, ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਅਨਮੈਰਿਡ ਹੋਵੇ, ਘਰੇਲੂ ਪਰਿਵਾਰ ਦੀ ਹੋਵੇ ਤੇ ਉਮਰ 30 ਪਲੱਸ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਮਿੰਦਰ ਸਿੰਘ, ਪਤਾ ਜ਼ਿਲ੍ਹਾ ਕਪੂਰਥਲਾ, ਕਾਸਟ ਮਜ਼੍ਹਬੀ ਸਿੱਖ, ਗੋਤ ਭੱਟੀ, ਉਮਰ 15/8/1988, ਕੱਦ 5 ਫੁੱਟ 6 ਇੰਚ, ਪੜ੍ਹਾਈ 8 ਪਾਸ, ਮੁੰਡਾ ਤਲਾਕਸ਼ੁਦਾ ਹੈ ਜੀ। ਭਰਾ ਦੋ ਨੇ, ਪਿਤਾ ਬਿਜਲੀ ਬੋਰਡ ਅਫਸਰ ਜੇਈ ਐਕਸਪਾਇਰ, ਮਾਤਾ ਹਾਊਸਵਾਈਫ ਨੇ ਤੇ ਪੈਨਸ਼ਨਰ 35,000 ਤੇ ਕੰਮ ਹੈ ਜੀ ਇਹਨਾਂ ਦਾ 4 ਕਿੱਲੇ ਜ਼ਮੀਨ ਏ, ਆਪਣੀ ਗੱਡੀ ਕਿਰਾਏ ਤੇ ਬਿਜਲੀ ਅਫਸਰ ਦੇ ਨਾਲ। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ, ਅਮਰੀਕਾ ਤੇ ਲੰਡਨ ਤੋਂ ਹੋਵੇ, ਜਾਤੀ ਬੰਧਨ ਕੋਈ ਨਹੀਂ, ਤਲਾਕਸ਼ੁਦਾ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੇ ਸਿੰਘ, ਪਤਾ ਮੋਗਾ, ਕਾਸਟ ਗੋਲਡਸਮਿਥ, ਗੋਤ ਕੰਦਾ, ਕੱਦ 5 ਫੁੱਟ 10 ਇੰਚ, ਪੜ੍ਹਾਈ ਬੀਏ ਪਾਸ, ਭੈਣਾਂ ਦੋ ਨੇ ਜੀ, ਮੈਰਿਡ ਨੇ ਤੇ ਕੰਮ ਏ ਇਹਨਾਂ ਦਾ British citizen, job airport UK। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ ਲੜਕਾ, ਪਤਾ ਟੋਹਾਣਾ, ਫਤਿਹਾਬਾਦ, ਹਰਿਆਣਾ, ਕਾਸਟ ਜੱਟ ਸਿੱਖ, ਉਮਰ 1996, ਕੱਦ 5 ਫੁੱਟ 8 ਇੰਚ, ਪੜ੍ਹਾਈ BSc, PGDCA, MCA, BEd, ਭੈਣ ਭਰਾ ਨੋ ਤੇ ਕੰਮ ਏ ਜੀ ਇਹਨਾਂ ਦੀ ਜੁਆਇੰਟ ਫੈਮਿਲੀ, ਕੁੱਲ ਜ਼ਮੀਨ 10 ਕਿੱਲੇ ਤੇ ਲੜਕੇ ਨੂੰ ਜ਼ਮੀਨ 5 ਕਿੱਲੇ ਆਉਂਦੀ ਏ। ਪ੍ਰਾਈਵੇਟ ਟੀਚਰ ਦੀ ਨੌਕਰੀ ਕਰਦੇ ਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਸੈਲਰੀ 3.5 ਲੱਖ ਐਨੂਅਲ। ਤੇ ਪਰਿਵਾਰ ਦੀ ਮੰਗ ਏ, ਕੁੜੀ ਪੜ੍ਹੀ ਲਿਖੀ ਹੋਵੇ, NRI ਹੋਵੇ ਤਾਂ PR ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ।
ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਵੀ, ਪਤਾ ਡੇਹਲੋਂ, ਕਾਸਟ ਅਰੋੜਾ ਖੱਤਰੀ, ਉਮਰ ਜਨਵਰੀ 1982, ਪੜ੍ਹਾਈ ਪਲੱਸ 2 ਪਾਸ, ਡਿਪਲੋਮਾ ਹੇਅਰ ਸਟਾਈਲਿਸਟ। ਕੰਮਕਾਰ ਏ ਜੀ ਇਹਨਾਂ ਦਾ ਆਪਣਾ ਬਿਊਟੀ ਸਲੂਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਬੁਟੀਕ ਜਾਂ ਕੋਈ ਹੋਰ ਕੰਮ ਕਰਦੀ ਹੋਵੇ। ਡਿਵੋਰਸਡ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕਾਸਟ ਭਾਵੇਂ ਕੋਈ ਵੀ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ ਤੇ ਕੱਦ 5 ਫੁੱਟ 5 ਇੰਚ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਏਰੀਆ ਖੰਨਾ, ਕਾਸਟ ਰਾਮਗੜ੍ਹੀਆ, ਗੋਤ ਮਣਕੂ, ਉਮਰ 8/9/1998, ਕੱਦ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ITI electrician ਤੇ ਕੰਮ ਏ ਜੀ ਇਹਨਾਂ ਦਾ CCTV technician. ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 1/11/1982, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ। ਭਰਾ ਸਰਕਾਰੀ ਨੌਕਰੀ, ਮੈਰਿਡ, ਭੈਣ USA citizen ਤੇ ਮੈਰਿਡ, ਮਾਤਾ ਪਿਤਾ USA green card ਤੇ ਕੰਮ ਏ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਕਰਦੇ ਨੇ, 3 ਕਿੱਲੇ ਜ਼ਮੀਨ ਏ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ USA ਜਾਂ ਕੈਨੇਡਾ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀ ਕੌਰ, ਪਤਾ ਭੀਖੀ, ਕਾਸਟ ਮਜ਼੍ਹਬੀ ਸਿੱਖ, ਗੋਤ ਗਿੱਲ, ਉਮਰ 10/2/1988, ਕੱਦ 5 ਫੁੱਟ 3 ਇੰਚ, ਪੜ੍ਹਾਈ BA, BEd, MA, ਭੈਣਾਂ ਤਿੰਨ ਨੇ, ਭਰਾ ਇੱਕ ਏ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।